ਗੁਰੂ ਕੇ ਸਿੱਖੋ, ਅੱਜ ਤਾਂ ਬਦਕਿਸਮਤੀ ਜੇ ਅਖੰਡ ਪਾਠ ਰੱਖਿਆ ਹੋਵੇ, ਤੁਸੀਂ ਵੀ ਝਾਤੀ ਮਾਰਿਓ, ਮੈਂ ਕੱਲਾ ਥੋੜ੍ਹੀ ਮਾਰਾਂਗਾ, ਮੈਂ ਵੀ ਇਸੇ ਮਾਰਦਾ ਹੀ ਮਾਰਿਆ ਇੱਧਰ ਨੂੰ ਆਇਆ ਹਾਂ। ਅਖੰਡ ਪਾਠ ਰੱਖਿਆ ਹੋਵੇ, ਬਹਿਰਿਆਂ ਦੇ ਹੱਥ ਦਾ ਪ੍ਰਸ਼ਾਦਾ ਲੈ ਕੇ ਤੁਸੀਂ ਜਾਂਦੇ ਹੋ ਗ੍ਰੰਥ ਦੇ ਕੋਲ, ਮੁੜ ਕੇ ਕਹਿੰਦੇ ਹੋ ਲਾਓ ਭੋਗ। ਤੇ ਬਾਬਾ ਵਿਚਾਰਾ ਕੀ ਕਰਦਾ ਵੀ ਉਹਦੀ ਡਿਊਟੀ ਕੱਟੀ ਜਾਂਦੀ, ਉਹਨੇ ਤਾਂ ਭੋਗ ਲਾਉਣਾ ਹੀ ਲਾਉਣਾ ਹੈ, ਉਹਨੇ ਥੋੜ੍ਹੀ ਹਟਣਾ ਹੈ। ਤੇ ਤੁਸੀਂ ਮੁੜ ਕੇ ਵੇਖਿਓ, ਜਿਹੜੇ ਬਹਿਰੇ ਨੇ ਪ੍ਰਸ਼ਾਦਾ ਪਕਾਇਆ, 13 ਸਿਗਰਟਾਂ ਫੂਕੀਆਂ ਜੇ, ਤੰਬਾਕੂ ਦੇ ਬੰਡਲ ਬਾਅਦ ਵਿੱਚ ਮਿਲਦੇ ਨੇ, ਪਤਾ ਨਹੀਂ ਕੀ ਭੱਸ ਕੇ ਖਾਈ ਜਾਂਦੇ ਨੇ, ਉਹਨਾਂ ਦਾ ਲੰਗਰ ਲੈ ਕੇ ਜਾਂਦੇ ਜੇ। ਇਹ ਇਹਨਾਂ ਦੀ ਡਿਊਟੀ ਨਹੀਂ ਜਿਨ੍ਹਾਂ ਵੱਲ ਮੈਂ ਮੂੰਹ ਕਰ ਰਿਹਾ ਹਾਂ, ਤੁਹਾਡੀ ਡਿਊਟੀ ਹੈ ਭੈਣੋ। ਪੰਜ ਪ੍ਰਸ਼ਾਦੇ ਲਾਹੁੰਦਿਆਂ ਤੁਹਾਨੂੰ ਕਿਤੇ ਭਾਰ ਲੱਗਦਾ ਹੈ? ਇਹਨਾਂ ਤੁਹਾਨੂੰ ਇਹ ਥੋੜ੍ਹੀ ਆਖਿਆ ਵੀ ਘਰ ਵਿੱਚੋਂ ਨਹੀਂ ਕੱਖ ਮਿਲੇਗਾ, ਬਹਿਰਿਆਂ ਦਾ ਦੇਣਾ ਹੈ। ਇਹਨਾਂ ਤੇ ਆਖਿਆ, ਭਾਗਾਂ ਵਾਲੀਏ, ਆ ਜੋ ਕਮਾਇਆ ਈ ਤੇਰੀ ਝੋਲੀ 'ਚ ਪਾ ਦਿੱਤਾ ਈ, ਇਹ ਤਾਂ ਤੇਰਾ ਫਰਜ਼ ਬਣਦਾ। ਦਲੇ ਮਸਰਾਂ ਦੀ ਦਾਲ ਨੂੰ ਕਿਤੇ ਕਿੰਨਾ ਕੁ ਚਿਰ ਲੱਗਦਾ ਹੈ? ਕੱਖ ਚਿਰ ਨਹੀਂ ਲੱਗਦਾ। ਓ ਗੁਰੂ ਕੇ ਸਿੱਖੋ, ਜੇ ਪਿਛੋਕੜ ਤੋਂ ਚਲੇ ਗਏ, ਕੋਹਾਂ ਦਾ ਫਰਕ ਪੈ ਜਾਏਗਾ।